ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਤੇ ਦੱਸੋ, ਕਈ ਭੈਣਾਂ ਨੇ ਪੁੱਛਿਆ ਵੀ ਇਹਨਾਂ ਦਾ ਨਾਂ ਦੱਸਿਆ ਕਰੋ, ਬੀਬੀ ਦਾ ਨਾਂ ਕਿੰਨੇ ਵਾਰੀ ਬੋਲਿਆ, ਬੀਬੀ ਰਣਜੀਤ ਕੌਰ ਹੈ, ਮੈਂ Amarjit Kaur. ਤੇ ਅਸੀਂ ਮੇਰੀ ਸਕੀ ਨਣਦ ਦਾ ਪਹਿਲਾਂ ਵੀ ਦੱਸਿਆ ਹੋਇਆ ਹੈ ਨਾ। ਤੇ ਲਓ ਤੁਸੀਂ, ਅਸੀਂ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਇੱਕ ਲੋਕ ਗੀਤ ਸੁਣਾਉਣ ਲੱਗੇ ਹਾਂ। ਤੇ ਵਿਆਹਾਂ ਦਾ ਸੀਜ਼ਨ ਆ ਗਿਆ, ਹੁਣ ਤੁਸੀਂ ਇਹਨਾਂ ਗੀਤਾਂ ਨੂੰ ਗਾਇਆ ਕਰੋ, ਡੀਜੇ ਤੋਂ ਖਹਿੜਾ ਛਡਾਓ ਤੇ ਆਪਣੇ ਮਾਂ ਬੋਲੀ ਦੀ ਸੇਵਾ ਕਰੀਏ ਆਪਾਂ, ਹੈ ਨਾ। ਤੇ ਲਓ ਤੁਸੀਂ ਹੁਣ ਇਸ ਗੀਤ ਨੂੰ ਸੁਣੋ। ਤੇ ਜਿਹੜਾ ਮੈਂ ਨੁਕਤਾ ਪਾਉਂਗੀ ਨਾ, ਉਹ ਮਤਲਬ ਜੋੜਾਂ ਦਾ ਦਰਦ ਹੈ ਜਿਹੜਾ, ਕਹਿੰਦੇ ਗੋਡਿਆਂ ਦਾ, ਕਹਿੰਦੇ ਗੋਡਿਆਂ ਤੁਹਾਡਾ ਲੋਹ ਤੱਤਵ ਉਹ ਘੱਟ ਗਿਆ, ਉਹਦੇ ਬਾਰੇ ਮਾਮੂਲੀ ਜਿਹਾ ਨੁਕਤਾ ਹੈ। ਉਹ ਤੁਸੀਂ ਯਾਦ ਵੀ ਰੱਖ ਲਓਗੇ, ਪਰ ਤੁਸੀਂ ਲਿਖ ਕੇ ਜ਼ਰੂਰ ਰੱਖ ਲਿਓ। ਤੇ ਜੇ ਤੁਹਾਨੂੰ ਲੋੜ ਹੈ ਤੁਸੀਂ ਆਪ ਵਰਤੋਂ ਕਰੋ, ਨਹੀਂ ਕਿਸੇ ਹੋਰ ਭੈਣ ਭਾਈ ਨੂੰ ਦੱਸੋ। ਅੱਗੇ ਤੇ ਬੁੜੀਆਂ ਤੇ ਲੋਕ ਪੁੱਛ ਪੁੱਛ ਆਉਂਦੇ ਸੀ, ਤੇ ਮਹਾਂਪੁਰਸ਼ਾਂ ਦੇ ਦੱਸੇ ਹੋਏ ਮੈਂ ਤੁਹਾਡੇ ਕੋਲੇ ਪਾ ਦਿੰਦੀ ਹਾਂ, ਤੁਸੀਂ ਅੱਗੇ ਦੱਸੋ। ਤੇ ਜੇ ਆਰਾਮ ਆ ਜਾਂਦਾ ਵਧੀਆ, ਪਰ ਆਉਂਦਾ ਆਰਾਮ ਤੇ ਮਾਣੋ ਇਸ ਨੁਕਤਿਆਂ ਦਾ ਇਹਨਾਂ ਦਾ ਆਨੰਦ। ਤੇ ਲਓ ਹੁਣ ਮੇਰੀ ਵੀਡੀਓ ਲੰਬੀ ਹੁੰਦੀ ਜਾਂਦੀ ਹੈ, ਤੇ ਲਓ ਤੁਸੀਂ ਮਾਣੋ ਸਾਡੇ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਉੱਚਾ ਬੁਰਜ ਲਾਹੌਰ ਦਾ ਮਾਏ, ਨੀ ਵੀਰ ਨ ਰੁੱਸਿਆ ਜਾਵੇ, ਨੀ ਸੁੱਖੀ ਲੱਦਾ ਰੁੱਸਿਆ ਜਾਵੇ, ਉਹਨੂੰ ਮੋੜ ਲੈ ਮਾਏ, ਨੀ ਉਹਨੂੰ ਚੀਰਾ ਰੰਗਾ ਦੇ। ਵੀਰ ਨੇ ਸੂਬੇਦਾਰ ਨੀ ਬੱਲੀਏ। ਪਿੰਡ ਦਾ ਚੌਧਰੀ ਵੀਰਾ, ਸਿਰੋਂ ਸਰਦਾਰ ਮਾਏ, ਮੇਰਾ ਵੀਰ ਗਰੀਬਾਂ ਦਾ ਦਿਲਦਾਰ ਮਾਏ। ਉੱਚਾ ਬੁਰਜ ਲਾਹੌਰ ਦਾ ਮਾਏ, ਨੀ ਵੀਰ ਨ ਰੁੱਸਿਆ ਜਾਵੇ, ਨੀ ਸੁੱਖੀ ਲੱਦਾ ਰੁੱਸਿਆ ਜਾਵੇ, ਉਹਨੂੰ ਮੋੜ ਲੈ ਮਾਏ, ਨੀ ਉਹਨੂੰ ਕੰਠਾ ਕਰਾ ਦੇ। ਵੀਰਨ ਕਰਦਾ ਸ਼ਿੰਗਾਰ ਨੀ ਭਲੀਏ। ਪਿੰਡ ਦਾ ਚੌਧਰੀ ਵੀਰਾ, ਸਿਰੋਂ ਸਰਦਾਰ ਮਾਏ। ਰਾਖਾ ਭੈਣਾਂ ਦਾ, ਸੁੱਖ ਦੁੱਖ ਦੀ ਲੈਂਦਾ ਸਾਰ ਮਾਏ। ਉੱਚਾ ਬੁਰਜ ਲਾਹੌਰ ਦਾ ਮਾਏ, ਨੀ ਵੀਰ ਨ ਰੁੱਸਿਆ ਜਾਵੇ, ਨੀ ਸੁੱਖੀ ਲੱਦਾ ਰੁੱਸਿਆ ਜਾਵੇ, ਉਹਨੂੰ ਮੋੜ ਲੈ ਮਾਏ, ਨੀ ਉਹਨੂੰ ਘਰ ਲਿਆ ਦੇ। ਵੀਰਨ ਸੂਬੇਦਾਰ ਨੀ ਭਲੀਏ। ਪਿੰਡ ਦਾ ਉਹ ਚੌਧਰੀ ਵੀਰਾ, ਸਿਰੋਂ ਸਰਦਾਰ ਮਾਏ। ਤੇਰੀ ਜ਼ਿੰਦਗੀ ਦਾ ਪਹਿਰੇਦਾਰ ਮਾਏ। ਉੱਚਾ ਬੁਰਜ ਲਾਹੌਰ ਦਾ ਮਾਏ, ਨੀ ਵੀਰ ਨ ਰੁੱਸਿਆ ਜਾਵੇ, ਉਹਨੂੰ ਮੋੜ ਲੈ ਮਾਏ, ਨੀ ਉਹਦਾ ਵਿਆਹ ਰਚਾ ਦੇ, ਨੀ ਉਹਦਾ ਵਿਆਹ ਵੀ ਰਚਾ ਦੇ, ਨੀ ਸਾਣੀ ਬੰਨ੍ਹੋਂ ਲਿਆ ਦੇ। ਵੀਰਨ ਸੂਬੇਦਾਰ ਨੀ ਭਲੀਏ।
ਪਿੰਡ ਦਾ ਚੌਧਰੀ ਵੀਰਾ, ਸਿਰੋਂ ਸਰਦਾਰ ਮਾਏ, ਨੀ ਕਰਦਾ ਸ਼ਿੰਗਾਰ ਮਾਏ, ਵੀਰੇ ਨਾਲ ਵਸੇਗਾ ਪਰਿਵਾਰ ਮਾਏ। ਲਓ ਜੀ, ਗੀਤ ਹੋਇਆ ਪੂਰਾ। ਇਹ ਕੋਈ ਫੌਜੀ ਵੀਰ ਸੀਗਾ ਤੇ ਉਹ ਆਇਆ, ਉਹ ਘਰੇ ਰੁੱਸ ਰਸ ਹੋ ਜਾਂਦੇ ਨੇ, ਹੈ ਨਾ। ਤੇ ਫਿਰ ਭੈਣ ਨੇ ਬੜੀਆਂ ਬੇਨਤੀਆਂ ਕਰੀਆਂ। ਭੈਣਾਂ ਨੂੰ ਭਰਾ ਬਹੁਤ ਪਿਆਰੇ ਹੁੰਦੇ ਨੇ। ਉਹ ਕਹਿੰਦੀ ਉਹਨੂੰ ਐਂ ਕਰਦੇ, ਐਂ ਕਰਦੇ, ਆਪਣਾ ਨਹੀਂ ਇਹਦੇ ਬਿਨਾਂ ਗੁਜ਼ਾਰਾ, ਹੈ ਨਾ। ਤੇ ਇਹ ਤਾਂ ਸਿਰੋਂ ਸਰਦਾਰ ਆ ਮੇਰਾ ਵੀਰ, ਇਹਦਾ ਵਿਆਹ ਵੀ ਕਰ ਦੇ, ਇਹਦੇ ਨਾਲ ਹੀ ਆਪਣਾ ਪਰਿਵਾਰ ਵਧੂ, ਆਪਣੇ ਘਰ ਦਾ ਸ਼ਿੰਗਾਰ ਆ, ਤੇ ਤੁਹਾਡੇ ਬੁੱਢੇ ਹੋਇਆਂ ਦਾ ਇਹ ਵੀ ਸਾਡੇ ਭਾਰ ਚੱਕੂਗਾ ਤੁਹਾਡਾ, ਤੇ ਤੁਹਾਡਾ ਸਾਰਿਆਂ ਦਾ ਆਪਣਾ ਸਾਰਿਆਂ ਦਾ ਪਹਿਰੇਦਾਰ ਆ, ਇਹ ਗਰੀਬਾਂ ਨੂੰ ਪਿਆਰ ਕਰਨ ਵਾਲਾ ਹੈ ਤੇ ਬਹੁਤ ਮੇਰਾ ਹੋਣਹਾਰ ਵੀਰ ਹੈ, ਤੇ ਇਹਨੂੰ ਤੂੰ ਮੋੜ ਲਿਆ, ਹੈ ਨਾ। ਤੇ ਭੈਣ ਨੇ ਬਹੁਤ ਮਤਲਬ ਆਪਣੀ ਮਾਂ ਨਾਲ ਬੇਨਤੀ ਕਰੀ। ਮਾਵਾਂ ਨੂੰ ਬਹੁਤ ਪੁੱਤ ਪਿਆਰੇ ਹੁੰਦੇ ਨੇ, ਤਾਂ ਗੁੱਸੇ ਬੱਚੇ ਹੋ ਜਾਂਦੇ ਨੇ। ਤਾਂ ਭੈਣ ਨੇ ਬਹੁਤ ਸਮਝਾਇਆ, ਇਹ ਨਹੀਂ ਵੀ ਇਹਨੂੰ ਜਾਣ ਦੇ, ਹੁਣ ਵਾਲੀਆਂ ਕੁੜੀਆਂ ਦਾ ਮਨ ਕਰੇ ਕਹੀ ਦੇਣ ਵੀ ਜਾਣ ਦੇ। ਤੇ ਲਓ ਮਾਣੋ ਇਸ ਗੀਤ ਦਾ ਆਨੰਦ, ਤੇ ਸਾਨੂੰ ਸਾਡੇ ਭਰਾ ਇੰਨੇ ਹੀ ਪਿਆਰੇ ਨੇ, ਹੈ ਨਾ। ਤੇ ਸਾਰੇ ਆਪਣੇ ਭਰਾਵਾਂ ਨੂੰ ਪਿਆਰ ਕਰਿਆ ਕਰੋ, ਭਰਾਵਾਂ ਬਿਨਾਂ ਤਾਂ ਕੁਛ ਵੀ ਨਹੀਂ ਲੱਗਦਾ, ਹੈ ਨਾ। ਲਓ ਮਾਣੋ ਇਸ ਗੀਤ ਦਾ ਆਨੰਦ, ਤੇ ਸਾਨੂੰ ਦਿਓ ਹੁਣ ਛੁੱਟੀਆਂ। ਕੱਲ੍ਹ ਨੂੰ ਫੇਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਮਿਲਾਂਗੇ।